ਸੋ ਲੁਧਿਆਣਾ ਦੇ ਸਾਊਥਨ ਬਾਈਪਾਸ ਤੇ ਭਿਆਨਕ ਹਾਦਸਾ ਵਾਪਰਿਆ ਦੱਸਿਆ ਕਿ ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ ਅਤੇ ਨੋਵਾ ਕਾਰ ਦੇ 에ਅਰ ਬੈਗ ਤੱਕ ਖੁੱਲ ਗਏ ਦੱਸਦੇ ਕਿ ਮਾਮਲਾ ਲੁਧਿਆਣਾ ਦੇ ਦਰਾਹਾ ਫਿਰੋਜ਼ਪੁਰ ਹੈ ਸਾਊਥਰਨ ਬਾਈਪਾਸ 'ਤੇ ਜਿੱਥੇ ਰਾਤ ਸਮੇਂ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਦੱਸਦੀ ਹੈ ਕਿ ਇਨੋਵਾ ਕਾਰ ਅਤੇ ਫੋਰਚੂਨਰ ਕਾਰ ਦੀ ਟੱਕਰ ਦੌਰਾਨ ਇਨੋਵਾ ਕਾਰ ਦੇ ਅੱਜੜੇ 에ਅਰ ਬੈਗ ਖੁੱਲ ਗਿਆ ਤੇ ਫੋਰਚੂਨਰ ਕਾਰ 2-3 ਪਲਟੀਆਂ ਲਗਾਉਂਦੀ ਹੋਈ ਗਈ ਦੱਸਦੀ ਹੈ ਕਿ ਕਾਰ ਚਾਲਕ ਨੇ ਦੱਸਿਆ ਹੈ ਕਿ ਇਨੋਵਾ ਕਾਰ ਰੋਂਗ ਸਾਈਡ ਤੋਂ ਆ ਰਹੀ ਸੀ ਜਿੱਥੇ ਚੱਲਦੇ ਆ ਟੱਕਰ ਹੋਈ ਹੈ ਕਿ ਆਕੇ ਇਸ ਗੱਡੀ ਨੂੰ ਇਕਨੋਮੀ ਜਿੱਥੇ ਚੱਲਦੇ ਆ ਇਹ ਟੱਕਰ ਹੋਈ ਹੈ ਉਹਨਾਂ ਕਿਹਾ ਇਸ ਗੱਡੀ ਨੂੰ ਇੱਕ ਨਾਮੀ ਡਾਕਟਰ ਚਲਾ ਰਿਹਾ ਸੀ ਜੋ ਕਿ ਮੌਕੇ ਤੋਂ ਫਰਾਰ ਹੋ ਗਿਆ ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਇਸ ਮਾਮਲੇ ਸੰਬੰਧੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਵਿਧਿਆਨਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਮੇਰਾ ਰਾਜਿੰਦਰ ਸਿੰਘ ਜੀ ਅਜੀ ਤੁਸੀਂ ਕਿੱਥੇ ਦੀ ਕਿੱਥੇ ਆ ਰਹੇ ਸੀ ਕਿਹੜੀ ਗੱਡੀ ਸੀ ਵੀਰੇ ਈਸ਼ਰ ਨਗਰ ਦੇ ਪੁਲ ਤੋਂ ਫੋਰਚਨਰ ਸੀਗੀ ਆਪਣੇ ਵਾਲੀ ਇਧਰੋਂ ਆ ਰਹੇ ਆ ਹੌਲੀ ਹੌਲੀ ਸਪੀਡ ਨਾਲ ਜਮੇ ਮੈਂ ਤੇ ਮੇਰੀ ਵਾਈਫ ਸੀਗੇ ਠੀਕ ਹੈ ਜਿਹਦੇ ਮੈਂ ਘਰੇ ਗੱਡੀ ਲਾਉਣੀ ਆ ਸਾਰਾ ਨੇ ਸਵੇਰੇ ਸਾਜਰੇ ਜਾਣੇ 6 ਵਜੇ ਮੈਨਾਂ ਕੋਲ ਆਇਆ ਮੈਂ ਕਿਹਾ ਮੇਰੇ ਕੋਲ ਸਾਧਨ ਹੈ ਨਹੀਂ ਸਿੰਘਾ ਬਾਈ ਜੀ ਮੈਂ ਗੱਡੀ ਲੈ ਜਾਣਾ ਮੈਂ ਘਰੇ ਲਾ ਦੇਣੀ ਆ ਉੱਥੇ ਮੁੰਡੇ ਦੇ ਉਹ ਮੁੰਡਾ ਕਹਿੰਦਾ ਮੈਂ ਆਲਮਗੀਰੋਂ ਆ ਗਿਆ ਮੈਂ ਕਿਹਾ ਚੱਲ ਤੂੰ ਆ ਜਾ ਮੇਰੀ ਵਾਈਫ ਤੇ ਅਸੀਂ ਸੀਗੇ ਮੈਂ ਕਿਹਾ ਗਜਰੇਲਾ ਖਾਣਿਆ ਕੋਈ ਗੱਲ ਨਹੀਂ ਉਹ ਮੁੜ ਜਾਗੇ ਬਾਈ ਜੀ ਇੱਥੋਂ ਮੈਂ ਗੱਡੀ ਜਾਵੇਂ ਹੌਲੀ ਹੌਲੀ ਲਿਆਉਣਾ ਪਿਆ ਆਪਾਂ ਇੰਨਾ ਕੁ ਦੇਖਦੇ ਆ ਨਾ ਜਿੰਨਾ ਕੁ ਬੋਰਡ ਆ ਵੀ ਪਿੱਛੇ ਕੋਈ ਕਾਰ ਨਹੀਂ ਆਉਂਦੀ ਬਾਈ ਜੀ ਮੈਂ ਰਮੀ ਹੌਲੀ ਹੌਲੀ ਕਰਕੇ ਪਿੱਛੇ ਦੇਖਿਆ ਕੋਈ ਕਾਰ ਨਹੀਂ ਗੱਡੀ ਪਲਟ ਕਿਉਂ ਪਰਲੇ ਪਾਸੇ ਚਲੀ ਗਈ ਜੀ ਉਹਦਾ ਕੁਦਰਤੀ ਬਚਾ ਕਿੱਥੋਂ ਹੋਇਆ ਜਦੋਂ ਗੱਡੀ ਪਾਰਟੀ ਪਿੱਛੋਂ ਗੱਡੀਆਂ ਰੁਕ ਗਈਆਂ ਬਈ ਸਾਰੀਆਂ ਨਹੀਂ ਕੋਈ ਨਹੀਂ ਰੁਕਦਾ ਬਾਈ ਜੀ ਗੱਡੀਆਂ ਰੁਕ ਗਈ ਉਹਨੇ ਫੋਰਚਨਰ ਖੜੀ ਕਰੀ ਚੱਕ ਕੇ ਬਾਈ ਜੀ ਐਡੀ ਗੱਡੀ ਕੋਈ ਖੜੀ ਕਰਨੀ ਸੌਖੀ ਗੱਲ ਨਹੀਂ ਪਾਰਟੀ ਨੂੰ ਆਂਦੇ ਸੀ ਕਿੰਨੇ ਕੇ ਜਾਣੇ ਮوجود ਸੀ ਮੇਰੇ ਵਾਲੀ ਜੀ ਜੀ ਮੈਂ ਤੇ ਮੇਰੀ ਵਾਈਫ ਜੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਗਰਮੀਤ ਕੌਰ ਜੀ ਕਿਹਾ ਜਾ ਰਿਹਾ ਵਾਈਫ ਜਿਹੜੀ ਆ ਉਹ ਪ੍ਰੈਗਨੈਂਟ ਸੀਗੇ ਹਾਂ ਜੀ ਉਹਨਾਂ ਨੂੰ ਮੈਂ ਫਿਰ ਘਰੇ ਛੱਡ ਕੇ ਆਇਆ ਜੀ ਬੱਚਾ ਨਹੀਂ ਨਹੀਂ ਦੋਨੋਂ ਹੀ ਸੀਗੇ ਜੀ ਆਹ ਉਧਰ ਠੀਕ ਨੇ ਹਾਂਜੀ ਹਾਂਜੀ ਠੀਕ ਨੇ ਜੀ ਉਹ ਲੋਰ ਦਾ ਡਾਕਟਰ ਸਾਹਿਬਾਰੇ ਦੱਸ ਹਾਂਜੀ ਤੇ ਉਹ ਡਾਕਟਰ ਸਾਹਿਬ ਦੇ ਨਾਲ ਸੀਗੀਆਂ ਲੇਡੀ ਜੀ ਇਹ ਆਏ ਨੇ ਪਾਰਟੀ ਤੋਂ ਵਿੱਚੋਂ ਇਹ ਗੱਡੀ ਭਜਾਉਣ ਲੱਗੇ ਬਾਈ ਜੀ ਉਧਰ ਦੇਖੋ ਕਰਕੇ ਉੱਥੇ ਗੱਡੀ ਵੱਜੀ ਆ ਜੀ ਉਹ ਖੁੰਝੇ ਚ ਦੇਖੋ ਦੇਖੋ ਆ ਡਾਕਟਰ ਸਾਹਿਬ ਦੀ ਨੋਵਾ ਖੜੀ ਆ ਗੱਡੀ ਵੱਜੀ ਆ ਬਾਈ ਜੀ ਉੱਥੇ ਤੁਹਾਡੀ ਉਹ ਖੁੰਝੇ ਹਾਂਜੀ ਉੱਥੇ ਗੱਡੀ ਵੱਜੀ ਆ ਇਹਨਾਂ ਨੇ ਗੱਡੀ ਵੱਜੀ ਗੱਡੀ ਦਾ ਕੁਦਰਤੀ ਜ਼ੋਰ ਚ ਇਹਨੇ ਮਾਰੀ ਨਾ ਇਹਨਾਂ ਨੇ ਟਾਇਰ ਪਾੜੇ ਗੱਡੀ ਇਹਨਾਂ ਨੇ ਤਾਂ ਰੋਕ ਲਈ ਬਾਈ ਜੀ ਪਿੱਛੋਂ 6-7 ਗੱਡੀਆਂ ਆਈਆਂ ਇਹਨਾਂ ਦੀਆਂ ਧੱਕੇ ਨਾਲ ਸਰਦਾਰ ਸਾਹਿਬ ਦੀ ਮੇਰੇ ਕੋਲ ਵੀਡੀਓ ਪਈ ਹੈ ਜੇ ਤੁਸੀਂ ਕਹਿੰਦੇ ਮੈਂ ਦਿਖਾ ਦਿੰਦਾ ਠੀਕ ਆ ਜੀ ਉਹਨਾਂ ਨੇ ਉੱਤਰ ਕੇ ਹਾਂ ਤੂੰ ਕੌਣ ਹੋ ਨਾ ਬਾਈ ਜੀ ਸਾਨੂੰ ਬੰਦਿਆਂ ਨੇ ਕੱਢਿਆ ਸ਼ੁਕਰ ਹੈ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਸੱਟ ਨਹੀਂ ਲੱਗੀ ਸਾਡੇ ਬਾਹਰ ਨਿਕਲਿਆ ਮੈਂ ਮੈਂ ਗੱਡੀ ਕੋਲ ਆਇਆ ਮੈਂ ਕਿਹਾ ਸਰਦਾਰ ਸਾਹਿਬ ਤੋਰਿਓ ਨਾ ਮੇਰੇ ਮਾਲਕਾ ਹੁੰਦੇ ਨੇ ਜਿਨ੍ਹਾਂ ਦੀ ਕਾਰ ਆ ਜੀ ਮੇਰੀ ਮੇਰੀ ਵੀ ਕੋਈ ਜ਼ਿੰਮੇਵਾਰੀ ਹੈ ਨਾ ਜੀ ਮੈਂ ਕਿਹਨਾ ਮੁੰਡਾ ਦਾ ਮੇਰਾ ਲਵਿਸ਼ ਜੀ ਲਵਿਸ਼ ਸ਼ਾਪ ਰਾਇ ਭਾਈ ਜੀ ਹਾਂ ਜੀ ਜਿਨ੍ਹਾਂ ਦੀ ਗੱਡੀ ਆ ਜੀ ਤੇ ਉਦੋਂ ਬਾਅਦ ਵਿੱਚ ਜ ਛੇ-ਸੱਤ ਬੰਦੇ ਸੀਗੇ ਉਹ ਵੀ ਡਾਕਟਰ ਸਾਹਿਬ ਨੇ ਜੀ ਕੋਈ ਸਰਕਾਰੀ ਡਾਕਟਰ ਸਾਹਿਬ ਦੱਸ ਦੇ ਨੇ ਜਿਵੇਂ ਹੁਣ ਇਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਗਾਲ੍ਹਾਂ ਕੱਢੇ ਤੁਹਾਨੂੰ ਦੇਖ ਲਾਂਗੇ ਮੈਂ ਕਿਹਾ ਜੀ ਮੇਰੇ ਮਾਲਕ ਹੁੰਦੇ ਉਹਨਾਂ ਨੇ ਦੇਖ ਲਿਓ ਹੁਣ ਤੁਸੀਂ ਮੇਰੇ ਨਾਲ ਇਕੱਲੇ ਨਾ ਵੀ ਕਰਦੇ ਹੋ ਬਾਈ ਜੀ ਹੁਣ ਮੈਂ ਵੀ ਕੋਈ ਕਿਸੇ ਨੂੰ ਸੱਦਣਾ ਹੀ ਸੀਗਾ ਜੀ ਉਹਦੇ ਘਰ ਦੇਆਂ ਨੂੰ ਪਰਿਵਾਰ ਨੂੰ ਇੱਥੇ ਦੇ ਇੰਨਾ ਕੱਠ ਪੁਲਿਸ ਵੀ ਪਹੁੰਚੀ ਹੋਈ ਹੈ ਜੀ ਹਾਂਜੀ ਕਿਵੇਂ ਦੀ ਕਾਰਵਾਈ ਬਾਈ ਜੀ ਉਹਨਾਂ ਦੀਆਂ ਗੱਡੀਆਂ ਦੇ ਗੱਡੀਆਂ ਬਾਈ ਜੀ ਉਦੋਂ ਬਾਅਦ ਮੇਰੇ ਗਾਲ੍ਹਾਂ ਕੱਢ ਕੇ ਉਹਨਾਂ ਨੇ ਕੀ ਕੀਤਾ ਡਾਕਟਰ ਸਾਹਿਬ ਨੂੰ ਲੈ ਕੇ ਪੱਥੋਂ ਬਾਈ ਤਾਂ ਨਹੀਂ ਹੋਈ ਇੱਥੇ ਪੱਥੋਂ ਬ ਠੀਕ ਆ ਜੀ ਚਾਬੀ ਆਪਾਂ ਕੱਢਦੇ ਨਹੀਂ ਹੈਗੇ ਗੱਡੀਆਂ ਦੇ ਵੀਰੇ ਨੇ ਹਮਲਾ ਕੀਤਾ ਇੱਥੇ ਆ ਕੇ ਵੀਰੇ ਸੀਗੇ ਉਹ ਘੱਟੋ ਘੱਟ 7-8 ਜਣੇ ਤਾਂ ਸੀਗੇ ਬਾਕੀ ਤਾਂ ਲੇਡੀਜ਼ ਸੀਗੀਆਂ ਵੀਰੇ ਸਾਰੀਆਂ ਉਹ ਕਿ ਲੇਡੀਜ਼ ਨੂੰ ਵੀਰੇ ਆਪਾਂ ਕੁਝ ਨਹੀਂ ਕਹਿ ਸਕਦੇ ਪਰਵਾਜ਼ ਫੈਮਿਲੀ ਸੀਗੀਆਂ ਸਾਹਿਬ ਵੀ ਸੀਗੇ ਤੇਰੇ ਨਾਲ ਹਾਂਜੀ ਹਾਂਜੀ ਬਾਈ ਜੀ ਆ ਸੁਣ ਲਓ ਜੀ ਬਾਈ ਜੀ ਨੂੰ ਰੋਕਦੇ ਕਰਵਾ ਦਿੰਦੇ ਮੇਰਾ ਜਗਦੀਪ ਸਿੰਘ ਮੈਂ ਜਸਟ ਟਾਈਮ ਆਇਆ ਭਾਜੀ ਕੱਲੇ ਬੇਚਾਰੇ ਵੀਡੀਓ ਬਣਾ ਰਹੇ ਸੀਗੇ ਤੇ ਉਹਨਾਂ ਨੂੰ ਰੋਕ ਰਹੇ ਸੀਗੇ ਵੀ ਤੁਸੀਂ ਨਾਂ ਲੈ ਕੇ ਜਾਓ ਨਾਂ ਲਿਖ ਜਾਓ ਜਿਹੜੇ ਆ ਕਾਲੀ ਟਰਬਨ ਵਾਲੇ ਗੱਲ ਕਰ ਰਹੇ ਨੇ ਡਾਕਟਰ ਸਾਹਿਬ ਮੈਨੂੰ ਨੂੰ ਪਤਾ ਡਾਕਟਰ ਨੇ ਕੌਣ ਨੇ ਉਹਨਾਂ ਨੂੰ ਹਾਂ ਉਹਨਾਂ ਨੇ ਜਰੂਰ ਮਤਲਬ ਥੋੜੀ ਐਕਟੀਵਿਟੀ ਜ਼ਿਆਦਾ ਕਰ ਰਹੇ ਸੀਗੇ ਜੋ ਮੈਂ ਨੋਟ ਕੀਤਾ ਬਾਕੀ ਮੈਂ ਵੀਡੀਓ ਵੀ ਦੇਖੀ ਹੈ ਵੀਡੀਓ ਹੀ ਨਜ਼ਰ ਆ ਰਿਹਾ ਸੈਕੰਡ ਡਾਕਟਰਾਂ ਦੀ ਗੱਡੀ 'ਚੋਂ ਜਿਹੜੀ ਐਕਸੀਡੈਂਟ ਹੋਈ ਹੈ ਗ੍ਰਿਸ਼ਟਾ ਐਜੋ ਉਹਨਾਂ ਦੀ ਵਾਈਫ ਮੈਂ ਆਪ ਨਿਕਲਦੀ ਦੇਖੀ ਹੈ ਬਿਲਕੁਲ ਸਹੀ ਪੋਜੀਸ਼ਨ 'ਤੇ ਸੀਗੇ ਕੁਝ ਕੋਈ ਇੰਜਰੀ ਨਹੀਂ ਸੀਗਾ ਉਹਨਾਂ ਨੂੰ ਕੁਝ ਨਹੀਂ ਸੀਗਾ ਐਜ਼ ਇਟ ਇਜ਼ ਗਏ ਨੇ ਉਹ ਬਹਿ ਕੇ ਤੇ ਹਾਂ ਇਹਨਾਂ ਦੇ ਜਿਹੜੇ ਦੋ ਤਿੰਨ ਬੰਦੇ ਇੱਥੇ ਮੌਕੇ ਤੇ ਖੜੇ ਵੀ ਸੀਗੇ ਜੀ ਡਾਕਟਰਾਂ ਦੀ ਟੀਮ ਸੀਗੀ ਉਹਨਾਂ ਦੇ ਨਾਲ ਲੇਡੀਜ਼ ਵੀ ਸੀਗੀਆਂ ਦੋ ਤਿੰਨ ਪੰਜ ਸੱਤ ਕਾਰਾਂ ਖੜਗੀਆਂ ਸੀ ਇੱਥੇ ਆ ਕੇ ਇਹ ਬਾਕੀ ਇਕੱ ਤੇ ਆਪਾਂ ਚੱਲੇ ਸੀ ਫਤੇਗੜ ਸਾਹਿਬ ਅਸੀਂ ਜਾਂਦੇ ਜਾਂਦੇ ਦੇਖ ਕੇ ਸਿਚੁਏਸ਼ਨ ਅਸੀਂ ਰੁਕ ਗਏ ਹੈ ਨਾ ਤੋ ਚਲੋ ਰਾਤ ਨੂੰ ਵੀ ਕਿਸ ਨੂੰ ਲੱਗਿਆ ਤੇ ਨਹੀਂ ਮੈਂ ਸੋ ਨੂੰ ਡਾਕਟਰ ਸਾਹਿਬ ਨੂੰ ਮੈਨੂੰ ਨਹੀਂ ਪਤਾ ਡਾਕਟਰ ਨੇ ਉਹ ਤੇ ਬਾਅਦ ਚ ਪਤਾ ਲੱਗਿਆ ਜਦੋਂ ਉਹਨਾਂ ਨੇ ਵਾਈਟ ਕੋਟ ਪਾਇਆ ਸੀਗਾ ਉਤੋਂ ਪਛਾਣ ਹੁੰਦੀ ਸੀ ਵੀ ਡਾਕਟਰ ਭਾਈ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਲੱਗਿਆ ਤੇ ਨਹੀਂ ਉਹ ਵਿਚਾਰੇ ਕੁਝ ਬੋਲੇ ਨਹੀਂ ਉਸ ਟਾਈਮ ਉਹਨਾਂ ਦੇ ਨਾਲ ਕੋਈ ਲੇਡੀਜ਼ ਹੋਰ ਆਏ ਹੋ ਮੋਬਾਈਲ ਲਾਵਰੇ ਸੀ ਗੱਡੀ ਦੇ ਨੀਚੇ ਜਾ ਕੇ ਭਾਈ ਮੋਬਾਈਲ ਵਗੈਰਾ ਘੁੰਮਿਆ ਹੋਣਾ ਤੇ ਕਹਿੰਦੇ ਵੀ ਨਹੀਂ ਨਹੀਂ ਹੋਇਆ ਕੁਝ ਨਹੀਂ ਕਹਿੰਦੇ ਬਚਾਅ ਹੋ ਗਿਆ ਪਰ ਗੱਡੀਆਂ ਦਾ ਜੋ ਨੁਕਸਾਨ ਹੋਇਆ ਅਸਾ ਆ ਚੀਜ਼ ਮੈਂ ਦੇਖੀ ਜੋ ਆਇਆ ਉਸ ਤੋਂ ਬਾਅਦ ਬਹੁਤ ਚੋ ਹੋ ਗਿਆ ਗੱਡੀ ਕਿ ਨਹੀਂ ਪਲਟੇ ਪਈਆਂ ਜੀ ਬੜੀ ਰੱਖੇ ਹੋਏ ਗੱਡੀ ਤੇ ਮੇਰੇ ਆਏ ਤੋਂ ਪਹਿਲਾਂ ਸਿੱਧੀ ਹੋ ਚੁੱਕੀ ਸੀ ਤਿੰਨ ਪਲਟੀਆਂ ਕਹਿੰਦੇ ਨੇ ਪਈਆਂ ਉਦੋਂ ਨਜ਼ਰ ਹੀ ਆ ਰਹੀ ਗੱਡੀ ਗੱਡੀ ਦੀ ਕੰਡੀਸ਼ਨ ਦੇਖ ਕੇ ਪਤਾ ਲੱਗਦਾ ਲੇਕਿਨ ਸੈਕਿੰਡ ਸੈਕਿੰਡ ਇੱਕ ਗੱਲ ਮੈਂ ਹੋਰ ਦੱਸ ਦਿੰਦਾ ਜਿਹੜੀ ਆ ਟੋਇਟਾ ਗੱਡੀ ਦਾ ਲੋਗੋ ਹੁੰਦਾ ਨਾ ਇਹ ਗੱਡੀ ਦਾ ਲੋਗੋ ਲੱਗਿਆ ਨਹੀਂ ਹੋਇਆ ਕ੍ਰਿਸਟਾ ਦਾ ਇਹ ਲੋਗੋ ਮੈਂ ਖੁਦ ਲੱਬਿਆ ਉਹ ਫੋਰਚੂਨਰ ਦੀ ਪਰਲੀ ਸੈਟ ਪਿਆ ਸੀ ਅਗਰ ਇਥੋਂ ਦੂਜੀ ਗੱਲ ਗੱਡੀ ਦੀ ਤੁਹਾਨੂੰ ਹਾਲਤ ਪਤਾ ਲੱਗ ਰਹੀ ਵੀ ਗੱਡੀ ਕਿਸ ਹਿਸਾਬ ਨਾਲ ਬੈਂਡ ਹੋਈ ਆ ਹੈਨਾ ਸੈਕੰਡ ਉਹ ਗੱਡੀ ਦਾ ਤੁਸੀਂ ਦੇਖੋ ਦੋਨੋਂ ਡਰਾਈਵਰ ਸਾਈਡ ਜਿਹੜੀ ਹੈਗੀ ਆ ਪੂਰੀ ਇੰਨੀ ਜ਼ਬਰਦਸਤ ਪੁਸ਼ ਹੋਈ ਆ ਕਿ ਗੱਡੀ ਨੇ ਉਹਨਾਂ ਨੂੰ ਕੁਸ਼ ਕੀਤਾ ਜਿਹਦੇ ਨਾਲ ਉਹ ਪਲਟੀ ਮਾਰੀ ਹੈਨਾ ਬਾਕੀ ਭਾਜੀ ਮੌਕੇ ਤੇ ਖੜੇ ਨੇ ਇਹ ਝੂਠ ਨਹੀਂ ਬੋਲਣਗੇ ਇਹਨਾਂ ਦੀ ਵਾਈਫ ਦੇਖੋ ਮੈਂ ਤਾਂ ਇਹਨਾਂ ਦੀ ਬਹਾਦਰੀ ਤੋਂ ਦਾਤ ਦੇਣਾ ਇਹਨਾਂ ਦੀ ਬਈ ਇਹ ਹੱਲੇ ਵੀ ਬਿਲਕੁਲ ਐਨ ਸੋਲਿਡ ਖੜੇ ਨੇ ਖੜੇ ਨੇ ਹੈਨਾ ਨਹੀਂ ਧੜਕ ਕੇ ਖੜੇ ਨੇ ਮਤਲਬ ਵੀ ਨਹੀਂ ਤਾਂ ਬੰਦਾ ਘਬਰਾ ਜਾਂਦਾ ਯਾਰ ਐਡੇ ਵੱਡੇ ਐਕਸੀਡੈਂਟ 'ਚ ਬੰਦਾ ਕਮਲ ਲੱਗ ਜਾਂਦਾ ਆਮ ਤਾਂ ਮੇਰਾ ਕੋਈ ਪੱਖ ਨਹੀਂ ਜੀ ਮੈਂ ਤਾਂ ਇੱਥੇ ਅੱਛੀ ਨੇੜੀ ਦੇਖਣ ਆਇਆ ਪੱਖ ਵਾਲੀ ਗੱਲ ਹੀ ਹੈ ਐਕਸੀਡੈਂਟ ਦਾ ਨਾ ਹੀ ਮਾਣਾ ਪਰ ਰੋਜ਼ ਐਕਸੀਡੈਂਟ ਦੇਖਦੇ ਆ ਐਕਸੀਡੈਂਟ ਹੋ ਗਿਆ ਜੀ ਇਹ ਹੋਇਆ ਕਿ ਮੈਂ ਉਹ ਮੈਂ ਤਾਂ ਮੌਕੇ ਤੇ ਸੀਗਾ ਨਹੀਂ ਜੀ ਐਕਸੀਡੈਂਟ ਹੋਇਆ ਤੁਸੀਂ ਆਪ ਦੇਖ ਲਓ ਗੱਡੀਆਂ ਚੈੱਕ ਕਰ ਲਓ ਤੁਸੀਂ ਦੋਨਾਂ ਗੱਡੀਆਂ ਆਪਸ ਵਿੱਚ ਵੱਜੀਆਂ ਨੇ ਐਕਸੀਡੈਂਟ ਹੋਇਆ ਪਰ ਜਾਨਾਂ ਬਚ ਗਈਆਂ ਨੇ ਜਾਨਾਂ ਬਚ ਗਈਆਂ ਕੋਈ ਘਬਰਾਣ ਦੀ ਗੱਲ ਨਹੀਂ ਹੈ ਮੈਂ ਦੋਨਾਂ ਦੋਨੇ ਦੋ ਦੇਖ ਲਿਆ ਸਾਡਾ ਕੰਮ ਇਹੀ ਹੈ ਜੀ ਕਿਸੇ ਦੀ ਜਾਨ ਨਾ ਜਾਵੇ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ ਦੋ ਵੱਲੋਂ ਤਾਂ ਠੀਕ ਹੋ ਹੀ ਜਾਂਦਾ ਅਸੀਂ ਹਮੇਸ਼ਾ ਇਹੀ ਸਮਝਦੇ ਆਂ ਸਭ ਤੋਂ ਪਹਿਲਾਂ ਇਹੀ ਹੁੰਦਾ ਵੀ ਜਾਨਾਂ ਬਚਨੀਆਂ ਚਾਹੀਦੀਆਂ ਦਰਸਪੋਰਚਨ ਵਾਲੀ ਗੱਡੀ ਦੇ ਮਾਲਕਾਂ ਨੇ ਕਿਹਾ ਕਿ ਗੱਡੀ ਵਜਨ ਤੋਂ ਬਾਅਦ ਵੀ ਹਰ ਤੋਂ ਬਈ ਵੀ ਕੀਤੀ ਗਈ ਦੇਖੋ ਪਤਾ ਕੀ ਆ ਉਹ ਦੈਟ ਇਜ਼ ਨਾਟ ਅਜ ਪਤਾ ਨਹੀਂ ਆ ਕਿਸ ਨੂੰ ਪਤਾ ਨਹੀਂ ਕਿਸੇ ਗੱਲ ਦਾ ਠੀਕ ਹੈ ਨਾ ਹਾਂ ਬਟ ਹਾਂ ਮੈਨੂੰ ਇੰਨਾ ਪਤਾ ਹੈ ਵੀ ਹਾਤਾ ਪਾਈ ਹੋਈ ਹੈ ਡਾਕਟਰ ਨੂੰ ਕੁੱਟਿਆ ਗਿਆ ਇੱਥੇ ਇੱਕ ਸਰਕਾਰੀ ਡਾਕਟਰ ਨੂੰ ਵੀ ਕੁੱਟਿਆ ਗਿਆ ਇੱਕ ਸੀਨੀਅਰ ਡਾਕਟਰ ਨੂੰ ਵੀ ਕੁੱਟਿਆ ਗਿਆ ਲੇਕਿਨ ਆਤਮਾਈ ਹੋਈ ਐ ਇੱਥੇ ਮੈਨੂੰ ਜੋ ਪਤਾ ਲੱਗਿਆ ਇੱਥੇ ਵੀ ਡਾਕਟਰ ਨੂੰ ਕੁੱਟਿਆ ਗਿਆ ਇੱਥੇ ਕਿ ਕੌਣ ਕੌਣ ਗੱਡੀ ਚਲਾ ਰਿਹਾ ਸੀ ਕਿਹ ਡਾਕਟਰ ਸਾਹਿਬ ਜਿੱਕਰ ਗੱਡੀ ਚਲਾ ਰਿਹਾ ਇੱਕ ਕਾਫੀ ਸੀਨੀਅਰ ਡਾਕਟਰ ਨੇ ਸ਼ਹਿਰ ਦੇ ਗੈਸਟਰੋਐਂਟੋਲੋਜਿਸਟ ਨੇ ਉਹਨਾਂ ਦੇ ਡਾਕਟਰ ਗੁਪਤਾ ਨੇ ਹਾਂ ਡਾਕਟਰ ਗੁਪਤਾ ਨੇ ਉਹਨਾਂ ਦੀ ਗੱਡੀ ਹੈ ਇਹ ਹਾਂ ਡਾਕਟਰ ਗੁਪਤਾ ਹਾਂ ਡਾਕਟਰ ਦਿਨੇਸ਼ ਗੁਪਤਾ ਨੇ ਉਹਨਾਂ ਉਹਦੇ ਡਾਕਟਰ ਗੁਪਤਾ ਦੀ ਗੱਡੀ ਹੈ ਇਹ ਜੀ ਹਾਂ ਉਹਨਾਂ ਨਾਲ ਐਕਸੀਡੈਂਟ ਹੋਇਆ ਠੀਕ ਹੈ ਤੇ ਪਰ ਦੋਨੇ ਪਾਸੇ ਜਿਹੜੇ ਬੰਦੇ ਨੇ ਸੇਫ ਉਹਨਾਂ ਦੀ ਫੈਮ ਉਹਨਾਂ ਦੀ ਵਾਈਫ ਦਾ ਦੋਨਾਂ ਦੀ ਦੋਨਾਂ ਦੀ ਬੱਸੇ ਜਿਹੜੇ ਸੇਫ ਹੈ ਠੀਕ ਹੈ ਨਾ ਹਾਂ ਫੈਮ ਉਹ ਵਾਈਫ ਦੇਖਣੇ ਸੀਗੇ ਉਹਨਾਂ ਦੇ ਉਹਦੇ ਬੰਦੇ ਦੇਖਣੇ ਕੁਟਣ ਮੈਂ ਤੁਹਾਡੇ ਉਸ ਉਹਨਾਂ ਦੇ ਨਾਲ ਸੀਗੇ ਡਾਕਟਰ ਜੀ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਹੁਣ ਆਇਆ ਜੀ ਇੱਥੇ ਉਹ ਉਹਦੀ ਫੈਮ ਲੇਡੀਜ਼ ਸੀ ਬੱਚੇ ਸੀ ਲੇਡੀਜ਼ ਸੀ ਉਹਨਾਂ ਦੇ ਵਾਈਫ ਸੀਗੇ ਸਰ ਡਾਕਟਰ ਸਾਹਿਬ ਜੀ ਮੇਰੇ ਕੋਲ ਬਾਕੀ ਦਾ ਵੀਡੀਓ ਮੈਂ ਦੇ ਦਿੰਦਾ ਜੀ ਐਸੀ ਉਸ ਵੇਲੇ ਮੌਕੇ ਤੇ ਨਹੀਂ ਸੀ

ਕਿਹੜੀ ਜਗ੍ਹਾ ਤੇ ਹੋਇਆ ਸਰ ਇਹ ਚਨਗਦੀ ਪੁਲੀ ਤੇ ਗੱਡਨੇਰ ਦੇ ਵਿਚਕਾਰ ਸਰ ਜੀ ਕਿਸ ਪਾਸਾ ਚੱਲਿਆ ਜੀ ਕਿਵੇਂ ਹੋਇਆ ਇਹ ਹਲੇ ਕਲੀਅਰ ਨਹੀਂ ਹੋਇਆ ਜੀ ਹਾਂ ਇੱਕ ਬੰਦਾ ਜਿਹੜਿਆ ਮੋਲ ਆ ਉਹ ਹਸਪਤਾਲ ਚਲ ਗਿਆ ਤੇ ਦੂਜੇ ਗੱਡੀ ਵਾਲੇ ਇੱਥੇ ਹੈਗੇ ਆ ਤੇ ਰੋਡ ਕਲੀਨ ਲਈ ਗੱਡੀ ਮਂਗਾਈ ਹੈ ਟੋ ਟੋ ਲਈ ਸਰ ਕਿਹੜੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਦੋ ਗੱਡੀਆਂ ਖੜੀਆਂ ਸਾਹਮਣੇ ਹਾਂ ਇੱਕ ਫੋਰਚੂਨਰ ਨੋਵਾ ਦੋ ਨਾ ਸਰ ਬੰਦਿਆਂ ਦਾ ਬਚਾਅ ਹੋ ਗਿਆ ਬੰਦੇ ਬਚ ਗਏ ਜੀ ਦੂਸਰੀ ਗੱਡੀ ਇਹਦੇ ਆਰ ਬੈਗ ਵੀ ਖੁੱਲ ਗਿਆ ਦੱਸਿਆ ਜਾ ਰਿਹਾ ਕੋਈ ਡਾਕਟਰ ਉਹਨਾਂ ਵਗੈਰਾ ਚਲਾ ਰਿਹਾ ਹੈ ਏਅਰ ਬੈਗ ਹੁਣ ਸੁਣਿਆ ਮੈਂ ਵੀ ਹਾਂ ਬਾਕੀ ਕਿਸੇ ਵੇਰੇ ਕਲੀਅਰ ਹੋਊਗਾ ਇਹਦੇ ਬਾਅਦ ਹਾਂਜੀ ਮੇਰਾ ਕੰਮ ਹੈ ਪਹਿਲਾਂ ਗੱਡੀਆਂ ਨੂੰ ਸੈਰ ਤੇ ਕਰਉਣਾ ਆਵਾਜਾਈ ਨੂੰ ਕੋਈ ਇਦਾਂ ਤਾਂ ਨਹੀਂ ਵੀ ਕਿਸੇ ਨੇ ਡਰਿੰਕ ਕੀਤੀ ਹੋਵੇ ਇਹ ਤਾਂ ਕਲੀਅਰ ਹਲੇ ਤੱਕ ਕੋਈ ਮੈਨੂੰ ਨੋਟਸ ਨਹੀਂ ਆਈ ਗੱਲ ਜਾਂਚ ਜਾਰੀ ਹਾਂਜੀ ਜਾਂਚ ਜਾਰੀ ਹੈ ਮੇਰੇ ਕੋਲ ਮੀਂਹ ਤੱਕ ਹਾਲੇ ਮੈਨੂੰ ਕੋਈ ਇਹਦੇ ਬਾਰੇ ਕੋਈ ਪਤਾ ਨਹੀਂ